ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਣ ਤਿਹਾੜ ਜੇਲ੍ਹ ਦੇ ਵਿੱਚ ਨੇ। ਜੇਲ੍ਹ ਨੰਬਰ 2 ਦੇ ਵਿੱਚ ਮੁੱਖ ਮੰਤਰੀ ਨੂੰ ਰੱਖਿਆ ਗਿਆ, ਜਿੱਥੇ ਉਹ ਅਗਲੇ 2 ਹਫ਼ਤੇ ਨਿਆਇਕ ਹਿਰਾਸਤ ਦੌਰਾਨ ਰਹਿਣਗੇ। ਜਾਣਕਾਰੀ ਮੁਤਾਬਿਕ ਕੇਜਰੀਵਾਲ ਇੱਥੇ ਹੋਰ ਹਵਾਲਾਤੀਆਂ ਦੀ ਤਰ੍ਹਾਂ ਹੀ ਰਹਿਣਗੇ, ਹਾਲਾਂਕਿ ਦਿਨ ਦੇ ਵਿੱਚ ਇੱਕ ਵਾਰ ਫੋਨ ਤੇ ਪਰਿਵਾਰ ਨਾਲ ਗੱਲਬਾਤ ਕਰਨ ਦੀ ਇਜਾਜ਼ਤ ਹੋਵੇਗੀ। ਸੂਤਰਾਂ ਮੁਤਾਬਿਕ ਵੈਸੇ ਕੇਜਰੀਵਾਲ ਹੋਰ ਹਵਾਲਾਤੀਆਂ ਵਾਂਗ ਹੀ ਆਪਣੇ ਦਿਨ ਦੀ ਸ਼ੁਰੂਆਤ ਕਰਿਆ ਕਰਨਗੇ। ਸਵੇਰੇ 6 ਵਜੇ ਦੇ ਕਰੀਬ ਉਹਨਾਂ ਨੂੰ ਨਾਸ਼ਤੇ ਲਈ ਚਾਹ ਤੇ ਬ੍ਰੈਡ ਦਿੱਤਾ ਜਾਂਦਾ ਹੈ। ਤਿਹਾੜ ਜੇਲ੍ਹ ਦੇ ਵਿੱਚ ਦੁਪਹਿਰ ਦੇ ਖਾਣੇ ਦਾ ਸਮਾਂ ਸਵੇਰੇ 10:30 ਤੋਂ 11 ਵਜੇ ਦਰਮਿਆਨ ਹੁੰਦਾ ਹੈ। ਇਸ ਦੇ ਵਿੱਚ ਦਾਲ, ਸਬਜ਼ੀਆਂ ਅਤੇ 5 ਰੋਟੀਆਂ ਤੇ ਚੌਲ ਹੁੰਦੇ ਨੇ। ਸ਼ਾਮ ਨੂੰ 3:30 ਵਜੇ 2 ਬਿਸਕਿਟ ਅਤੇ ਚਾਹ ਦਿੱਤੀ ਜਾਂਦੀ ਹੈ ਅਤੇ ਸ਼ਾਮ 5:30 ਵਜੇ ਦੇ ਕਰੀਬ ਖਾਣਾ ਦਿੱਤਾ ਜਾਂਦਾ ਹੈ ਤੇ ਫਿਰ 7 ਵਜੇ ਕੋਠੜੀ 'ਚ ਬੰਦ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਜਦੋਂ ਕੇਜਰੀਵਾਲ ਈਡੀ ਦੀ ਹਿਰਾਸਤ ਦੇ ਵਿੱਚ ਸਨ ਤਾਂ ਉਦੋਂ ਅਦਾਲਤ ਨੇ ਉਹਨਾਂ ਦੀ ਸਿਹਤ ਦੇ ਮੱਦੇਨਜ਼ਰ ਘਰ ਦਾ ਖਾਣਾ ਦੇਣ ਦੇ ਆਦੇਸ਼ ਦਿੱਤੇ ਸਨ। ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਨੰਬਰ 2 ਦੇ ਵਿੱਚ ਰੱਖਿਆ ਗਿਆ ਤੇ ਉਹਨਾਂ ਦੇ ਨਾਲ ਹੀ ਮਨੀਸ਼ ਸਿਸੋਦੀਆ ਵੀ ਹੋਣਗੇ, ਜੋ ਜੇਲ੍ਹ ਨੰਬਰ 1 ਦੇ ਵਿੱਚ ਨੇ। ਤਾਂ ਉਧਰ ਪਾਰਟੀ ਦੇ ਸਾਬਕਾ ਸਿਹਤ ਮੰਤਰੀ ਸਤੇਂਦਰ ਜੈਨ ਜੇਲ੍ਹ ਨੰਬਰ 7 ਦੇ ਵਿੱਚ ਨੇ ਤੇ ਰਾਜ ਸਭਾ ਸਾਂਸਦ ਸੰਜੇ ਸਿੰਘ ਜੇਲ੍ਹ ਨੰਬਰ 5 ਦੇ ਵਿੱਚ ਨੇ। ਤਾਂ ਉਧਰ ਬੀਆਰਐਸ ਲੀਡਰ ਕੇ ਕਵਿਤਾ ਨੂੰ ਮਹਿਲਾਵਾਂ ਵਾਲੀ ਜੇਲ੍ਹ ਦੇ ਜੇਲ੍ਹ ਨੰਬਰ 6 ਦੇ ਵਿੱਚ ਰੱਖਿਆ ਗਿਆ। ਅਰਵਿੰਦ ਕੇਜਰੀਵਾਲ ਨੂੰ 21 ਮਾਰਚ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ 1 ਅਪ੍ਰੈਲ ਨੂੰ ਉਹਨਾਂ ਨੂੰ ਅਦਾਲਤ ਦੇ ਵਿੱਚ ਜਦੋਂ ਪੇਸ਼ ਕੀਤਾ ਗਿਆ ਤਾਂ ਰਾਊਜ਼ ਐਵਨਿਊ ਅਦਾਲਤ ਨੇ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਈਡੀ ਦੀ ਹਿਰਾਸਤ ਤੋਂ ਸਿੱਧਾ ਉਹਨਾਂ ਨੂੰ ਲਿਜਾਂਦਾ ਗਿਆ ਤਿਹਾੜ ਜੇਲ੍ਹ, ਜਿੱਥੇ ਉਹਨਾਂ ਨੂੰ ਰੱਖਿਆ ਗਿਆ ਹੈ ਜੇਲ੍ਹ ਨੰਬਰ 2 ਦੇ ਵਿੱਚ।